ਅੱਜ ਦੀਆਂ ਮੁੱਖ ਖਬਰਾਂ ਵਿੱਚ ਮੈਂ ਮਲਕੀਤ ਸਿੰਘ ਸਾਡਾ ਪੰਜਾਬ ਨਿਊਜ਼ ਚੈਨਲ ਤੇ ਤੁਹਾਡਾ ਸਵਾਗਤ ਕਰਦਾ ਹਾਂ। ਦਿੱਲੀ ਦੀ ਮੁੱਖ ਮੰਤਰੀ ਰੇਖਾ ਗੁਪਤਾ ਅੱਜ ਕੈਬਨਿਟ ਮੰਤਰੀਆਂ ਨਾਲ ਅੰਮ੍ਰਿਤਸਰ ਦੌਰੇ ਤੇ ਪਹੁੰਚੀ। ਉਹਨਾਂ ਨੇ ਪਹਿਲਾਂ ਸ੍ਰੀ ਹਰਿਮੰਦਰ ਸਾਹਿਬ ਵਿਖੇ ਮੱਥਾ ਟੇਕਿਆ ਤੇ ਦੇਸ਼ ਦੀ ਖੁਸ਼ਹਾਲੀ ਲਈ ਅਰਦਾਸ ਕੀਤੀ। ਇਸ ਤੋਂ ਬਾਅਦ ਕਾਫਲਾ ਸ੍ਰੀ ਦੁਰਗਿਆਣਾ ਮੰਦਰ ਤੇ ਫਿਰ ਸ੍ਰੀ ਵਾਲਮੀਕੀ ਤੀਰਥ ਗਿਆ, ਜਿਸ ਦਾ ਧਾਰਮਿਕ ਮਹੱਤਵ ਹੈ। ਤਿੰਨਾਂ ਸਥਾਨਾਂ ਤੇ ਦਰਸ਼ਨ ਉਪਰੰਤ ਪ੍ਰਤੀਨਿਧੀ ਮੰਡਲ ਰਾਜਾ ਸਾਂਸੀ ਹਵਾਈ ਅੱਡੇ ਰਾਹੀਂ ਵਾਪਸ ਦਿੱਲੀ ਰਵਾਨਾ ਹੋ ਗਿਆ। ਦੱਖਣੀ ਕੋਰੀਆ ਦੌਰੇ ਦੌਰਾਨ ਮੁੱਖ ਮੰਤਰੀ ਭਗਵੰਤ ਮਾਨ ਨੇ ਸਿਓਲ ਵਿੱਚ ਪੰਜਾਬੀ ਪ੍ਰਵਾਸੀਆਂ ਨੂੰ ਅਪੀਲ ਕੀਤੀ ਕਿ ਉਹ ਪੰਜਾਬ ਦੇ ਬ੍ਰਾਂਡ ਐਂਬੈਸਡਰ ਬਣ ਕੇ ਕੋਰੀਆਈ ਕੰਪਨੀਆਂ ਨੂੰ ਨਿਵੇਸ਼ ਲਈ ਪ੍ਰੇਰਿਤ ਕਰਨ। ਉਹਨਾਂ ਕਿਹਾ ਕਿ ਉਦਯੋਗ ਪੱਖੀ ਨੀਤੀਆਂ ਕਾਰਨ ਨਿਵੇਸ਼ਕ ਤੇਜ਼ੀ ਨਾਲ ਪੰਜਾਬ ਦਾ ਰੁਖ ਕਰ ਰਹੇ ਹਨ। ਦੱਖਣੀ ਕੋਰੀਆ ਵਿੱਚ ਰੋਡ ਸ਼ੋਅ ਦੀ ਪਹਿਲ ਨੂੰ ਵਿਦਵਾਨਾਂ ਨੇ ਪ੍ਰਸ਼ੰਸਿਆ। ਪੰਜਾਬੀ ਐਸੋਸੀਏਸ਼ਨ ਨੇ ਦੌਰੇ ਨੂੰ ਇਤਿਹਾਸਕ ਕਰਾਰ ਦਿੱਤਾ। ਵਫ਼ਦ ਅੱਜ ਸੋਮਵਾਰ ਨੂੰ ਕੋਰੀਆ ਦੀਆਂ ਚੋਟੀ ਦੀਆਂ ਕੰਪਨੀਆਂ ਨਾਲ ਮੀਟਿੰਗ ਕਰੇਗਾ। ਬਠਿੰਡਾ ਏਮਜ਼ ਹਸਪਤਾਲ ਆਉਣ ਵਾਲੇ ਮਰੀਜ਼ਾਂ ਲਈ ਵੱਡੀ ਰਾਹਤ, ਕਿਉਂਕਿ ਬਾਹਰ ਦੋ ਸੌ ਸੱਠ ਬੈੱਡਾਂ ਦੀ ਧਰਮਸ਼ਾਲਾ ਤਿਆਰ ਕਰ ਦਿੱਤੀ ਗਈ ਹੈ। ਦਵਾਰਕਾ ਦਾਸ ਮਿੱਤਲ ਚੈਰੀਟੇਬਲ ਟਰੱਸਟ ਵੱਲੋਂ ਤੇਰਾਂ ਕਰੋੜ ਰੁਪਏ ਨਾਲ ਬਣੀ ਇਹ ਧਰਮਸ਼ਾਲਾ ਚਾਲੀ ਰੁਪਏ ਵਿੱਚ ਭੋਜਨ ਅਤੇ ਸੱਤਰ ਰੁਪਏ ਵਿੱਚ ਰਹਿਣ ਦੀ ਸਹੂਲਤ ਦੇਵੇਗੀ। ਇਸ ਵਿੱਚ ਹਾਲ, ਕਮਰੇ, ਲਾਕਰ, ਲੰਗਰ ਹਾਲ ਅਤੇ ਐਮਰਜੈਂਸੀ ਲਈ ਸੌ ਬੈੱਡਾਂ ਵਾਲੀ ਹਸਪਤਾਲੀ ਵਿਵਸਥਾ ਵੀ ਸੰਭਵ ਹੈ। ਪਰਿਵਾਰਕ ਮੈਂਬਰਾਂ ਲਈ ਇਹ ਪ੍ਰੋਜੈਕਟ ਵੱਡੀ ਸਹਾਇਤਾ ਸਾਬਤ ਹੋਵੇਗਾ। ਪੰਜ ਸੌ ਕਰੋੜ ਅਟੈਚੀ ਬਿਆਨ ਤੇ ਹੰਗਾਮੇ ਮਗਰੋਂ ਨਵਜੋਤ ਕੌਰ ਸਿੱਧੂ ਦਾ ਯੂ-ਟਰਨ। ਪੰਜ ਸੌ ਕਰੋੜ ਦੀ ਅਟੈਚੀ ਵਾਲੇ ਬਿਆਨ ਤੇ ਸਿਆਸੀ ਹੰਗਾਮੇ ਤੋਂ ਬਾਅਦ ਡਾਕਟਰ ਨਵਜੋਤ ਕੌਰ ਸਿੱਧੂ ਨੇ ਸਪੱਸ਼ਟੀਕਰਨ ਦਿੱਤਾ ਕਿ ਉਹਨਾਂ ਦੀ ਗੱਲ ਨੂੰ ਤੋੜ-ਮਰੋੜ ਕੇ ਪੇਸ਼ ਕੀਤਾ ਗਿਆ ਹੈ। ਉਹਨਾਂ ਕਿਹਾ ਕਿ ਕਾਂਗਰਸ ਨੇ ਕਦੇ ਵੀ ਉਹਨਾਂ ਤੋਂ ਕੁਝ ਨਹੀਂ ਮੰਗਿਆ ਅਤੇ ਉਹਨਾਂ ਸਿਰਫ਼ ਇਹ ਕਿਹਾ ਸੀ ਕਿ ਸਿੱਧੂ ਪੈਸੇ ਨਹੀਂ ਸਿਰਫ਼ ਨਤੀਜੇ ਦੇ ਸਕਦੇ ਹਨ। ਪਹਿਲਾਂ ਉਹਨਾਂ ਦਾ ਬਿਆਨ ਸੀਐਮ ਚਿਹਰਾ ਬਣਨ ਦੇ ਸਵਾਲ ਤੇ ਦਿੱਤਾ ਗਿਆ ਸੀ। ਹੰਗਾਮੇ ਮਗਰੋਂ ਹੁਣ ਉਹਨਾਂ ਨੇ ਕਿਹਾ ਕਿ ਉਹਨਾਂ ਦੀ ਗੱਲ ਦਾ ਗਲਤ ਅਰਥ ਲਗਾਇਆ ਗਿਆ ਹੈ। ਕੁਲਦੀਪ ਧਾਲੀਵਾਲ ਦਾ ਕਾਂਗਰਸ ਤੇ ਹਮਲਾ, ਚੋਣ ਬਾਈਕਾਟ ਨੂੰ ਹਾਰ ਦਾ ਡਰ ਕਰਾਰ। ਆਪ ਮੁੱਖ ਬੁਲਾਰੇ ਕੁਲਦੀਪ ਸਿੰਘ ਧਾਲੀਵਾਲ ਨੇ ਕਾਂਗਰਸ ਦੇ ਚੋਣ ਬਾਈਕਾਟ ਨੂੰ ਉਸ ਦੀ ਹਾਰ ਦਾ ਡਰ ਦੱਸਿਆ। ਉਹਨਾਂ ਕਿਹਾ ਕਿ ਪੰਜਾਬ ਦੀ ਰਾਜਨੀਤੀ ਵਿੱਚ ਧੱਕੇਸ਼ਾਹੀ ਦਾ ਇਤਿਹਾਸ ਕਾਂਗਰਸ ਨੇ ਹੀ ਲਿਖਿਆ ਹੈ, ਪਰ ਅੱਜ ਉਹ ਨੈਤਿਕਤਾ ਦੀ ਗੱਲ ਕਰ ਰਹੀ ਹੈ। ਧਾਲੀਵਾਲ ਨੇ ਚੁਣੌਤੀ ਦਿੱਤੀ ਕਿ ਕਾਂਗਰਸ ਅੰਮ੍ਰਿਤਸਰ ਦਿਹਾਤੀ ਤੋਂ ਧੱਕੇਸ਼ਾਹੀ ਦਾ ਇੱਕ ਵੀ ਸਬੂਤ ਸਾਹਮਣੇ ਲਿਆਵੇ। ਉਹਨਾਂ ਕਿਹਾ ਕਿ ਕਾਂਗਰਸ ਆਪਣੇ ਵਿਧਾਇਕ ਤੇ ਹੋਈ ਕਾਰਵਾਈ ਨੂੰ ਬਹਾਨਾ ਬਣਾ ਕੇ ਜਨਤਾ ਦਾ ਸਾਹਮਣਾ ਕਰਨ ਤੋਂ ਕਤਰਾ ਰਹੀ ਹੈ।
ਸਰਹੱਦੀ ਖੇਤਰਾਂ ਵਿੱਚ ਵਧ ਰਹੀ ਧੁੰਦ ਨੇ ਅੱਜ ਦੋਰਾਂਗਲਾ ਗਹਿਲਾਡੀ ਰੋਡ ਤੇ ਗੰਭੀਰ ਹਾਦਸਾ ਮਚਾਇਆ। ਇਤਿਹਾਸਕ ਗੁਰਦੁਆਰਾ ਸ੍ਰੀ ਟਾਹਲੀ ਸਾਹਿਬ ਨੇੜੇ ਸਕੂਲ ਬੱਸ ਅਤੇ ਕਾਰ ਦੀ ਆਹਮਣੇ-ਸਾਹਮਣੇ ਟੱਕਰ ਹੋਈ। ਕਾਰ ਵਿੱਚ ਸਵਾਰ ਪਤੀ-ਪਤਨੀ ਤਾਂ ਬਚ ਗਏ, ਪਰ ਡਰਾਈਵਰ ਗੰਭੀਰ ਜ਼ਖਮੀ ਹੋਇਆ, ਜਿਸ ਨੂੰ ਹਸਪਤਾਲ ਦਾਖਲ ਕਰਾਇਆ ਗਿਆ। ਟੱਕਰ ਇੰਨੀ ਜ਼ਬਰਦਸਤ ਸੀ ਕਿ ਛੇ ਸੌ ਮੀਟਰ ਦੂਰ ਤੱਕ ਆਵਾਜ਼ ਸੁਣੀ। ਹਾਦਸੇ ਵਿੱਚ ਕਾਰ ਬੁਰੀ ਤਰ੍ਹਾਂ ਨੁਕਸਾਨੀ ਹੋ ਗਈ। ਹਾਲਾਂਕਿ ਏਅਰ ਬੈਗ ਖੁੱਲ੍ਹਣ ਨਾਲ ਜਾਨ ਬਚ ਗਈ।